ਜੀ ਸਤਿ ਸ੍ਰੀ ਅਕਾਲ ਜੀ। Merisoch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸੁਪਨਿਆਂ ਦੀ, ਜਿਹੜੇ ਸੁਪਨੇ ਕਿ ਅਸੀਂ ਛੋਟੇ ਹੁੰਦੇ ਤੋਂ, ਬਚਪਨ ਤੋਂ ਦੇਖਦੇ ਹਾਂ, ਉਹਨਾਂ ਸੁਪਨਿਆਂ ਬਾਰੇ। ਸੁਪਨੇ ਵੀ ਉਹਨਾਂ ਦੇ ਹੀ ਹੁੰਦੇ ਆ ਜਿਨ੍ਹਾਂ ਨੂੰ ਇਹਨਾਂ ਨੂੰ ਦੇਖਣਾ ਆਉਂਦਾ ਅਤੇ ਪੂਰਾ ਕਰਨਾ ਆਉਂਦਾ। ਜਿਹੜੇ ਲੋਕਾਂ ਨੇ ਕੋਈ ਸੁਪਨਾ ਹੀ ਨਹੀਂ ਦੇਖਿਆ ਅਤੇ ਉਹਨਾਂ ਨੇ ਪੂਰਾ ਵੀ ਉਹਨੂੰ ਕੀ ਕਰਨਾ? ਕਿਉਂਕਿ ਇਹ ਜਿਹੜੀ ਸੁਪਨੇ ਦੇਖਣ ਦੀ ਲੌ ਆ, ਪਰਮਾਤਮਾ ਨੇ ਤੁਹਾਡੀ ਤੁਹਾਡੇ ਦਿਲ ਦੇ ਵਿੱਚ ਜਗਾਈ ਆ, ਕਿਸੇ ਵਜ੍ਹਾ ਨਾਲ ਹੀ ਜਗਾਈ ਆ। ਜੇਕਰ ਅਸੀਂ ਉਹਨੂੰ ਮਿਸ ਕਰ ਦਾਂਗੇ, ਅਸੀਂ ਉਸ ਚੀਜ਼ ਤੋਂ ਚੀਜ਼ ਨੂੰ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਢਾਲਾਂਗੇ, ਤਾਂ ਸਾਡਾ ਉਹ ਸੁਪਨਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੁਪਨੇ ਦੇਖੋ ਜ਼ਰੂਰ, ਲੇਕਿਨ ਉਹਨਾਂ ਨੂੰ ਪੇ ਪੂਰੇ ਕਰਨ ਲਈ ਮਿਹਨਤ ਵੀ ਕਰਨੀ ਪੈਂਦੀ ਆ, ਹੈ ਨਾ? ਅਤੇ ਇੱਦਾਂ ਜੀ ਦੇਖੋ, ਜਿੱਤ ਵੀ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਨੂੰ ਜਿੱਤਣਾ ਆਉਂਦਾ। ਕਈ ਲੋਕ ਇੱਦਾਂ ਦੇ ਹੁੰਦੇ ਆ, ਆਪਣੀ ਹਾਰ 'ਚੋਂ ਵੀ ਆਪਣੀ ਜਿੱਤ ਲੱਭ ਲੈਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਆਪਣੇ ਸੁਪਨੇ ਤੱਕ ਪਹੁੰਚਣਾ, ਕਿਸੇ ਨਾ ਕਿਸੇ ਤਰ੍ਹਾਂ ਵੀ ਪਹੁੰਚਣਾ। ਕਈ ਲੋਕ ਹਾਲਾਤਾਂ ਨੂੰ ਦੇਖ ਕੇ ਆਪਣੇ ਹਥਿਆਰ ਛੱਡ ਦਿੰਦੇ ਆ ਵੀ ਨਹੀਂ, ਹੁਣ ਇਹ ਮੇਰਾ ਸੁਪਨਾ ਕਦੀ ਵੀ ਪੂਰਾ ਨਹੀਂ ਹੋਣਾ, ਹੁਣ ਤਾਂ ਮਤਲਬ ਕਿ ਵੀ ਸਭ ਕੁਛ ਖਤਮ ਹੋ ਗਿਆ। ਦੇਖੋ ਜੀ, ਖਤਮ ਕਦੀ ਕੁਛ ਨਹੀਂ ਹੁੰਦਾ, ਸਭ ਕੁਛ ਹਮੇਸ਼ਾ ਹੀ ਚੱਲਦਾ ਰਹਿੰਦਾ, ਜ਼ਿੰਦਗੀ ਇਸੇ ਤਰ੍ਹਾਂ ਚੱਲਦੀ ਰਹਿਣੀ ਆ। ਲੇਕਿਨ ਜਦੋਂ ਸਮਾਂ ਨਿਕਲ ਗਿਆ ਤਾਂ ਤੁਸੀਂ ਫਿਰ ਪਛਤਾਉਣਾ ਕਿ ਮੈਂ ਆਪਣਾ ਇਹ ਸੁਪਨਾ ਦੇਖਿਆ ਸੀ, ਕਾਸ਼ ਮੈਂ ਉਹ ਸਮਾਂ ਰਹਿੰਦੇ ਆਪਣੀ ਮਿਹਨਤ ਕਰ ਲੈਂਦਾ ਤਾਂ ਮੈਂ ਆਪਣਾ ਇਹ ਸੁਪਨੇ ਨੂੰ ਪੂਰਾ ਕਰ ਲੈਂਦਾ। ਕਿਉਂਕਿ ਪਛਤਾਏ ਤੋਂ ਬਾਅਦ ਹੱਥ ਵਿੱਚ ਕੁਛ ਵੀ ਨਹੀਂ ਆਉਂਦਾ ਅਤੇ ਸਮਾਂ ਵੀ ਲੰਘ ਜਾਂਦਾ। ਸਮਾਂ ਬਹੁਤ ਬਲਵਾਨ ਆ, ਕਿਉਂਕਿ ਸਮਾਂ ਕਿਸੇ ਲਈ ਨਹੀਂ ਰੁਕਦਾ, ਇਹ ਤਾਂ ਚੱਲੀ ਜਾਣਾ। ਤੁਹਾਡੇ ਸੁਪਨੇ ਵੀ ਪਿੱਛੇ ਰਹਿ ਜਾਣੇ ਜੇਕਰ ਤੁਸੀਂ ਉਸ ਚੀਜ਼ ਨੂੰ ਉਸੇ ਟਾਈਮ ਖਤਮ ਕਰ ਦਿੱਤਾ। ਜੇ ਤੁਸੀਂ ਬਾਹਲੀਆਂ ਵੀ ਆਪਣੇ ਜ਼ਿੰਦਗੀ ਦੇ ਵਿੱਚ, ਹੈ ਨਾ, ਬਾਹਲੇ ਸੁਪਨੇ ਦੇਖੇ ਹੋਏ ਨੇ, ਬਾਹਲੀਆਂ ਇੱਛਾਵਾਂ ਰੱਖੀਆਂ ਹੋਈਆਂ ਨੇ, ਉਹ ਵੀ ਕਦੇ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਤੁਸੀਂ ਇੱਕ ਚੀਜ਼ 'ਤੇ ਮੋਟੀਵੇਟ ਨਹੀਂ ਕਰ ਪਾਉਂਦੇ, ਇੱਕ ਚੀਜ਼ 'ਤੇ ਫੋਕਸ ਨਹੀਂ ਕਰ ਪਾਉਂਦੇ ਹੈਗੇ, ਇੱਕ ਚੀਜ਼ ਨੂੰ ਦੇਖ ਨਹੀਂ ਪਾਉਂਦੇ ਹੈਗੇ। ਜਦੋਂ ਤੁਸੀਂ ਇੱਕ ਹੀ ਚੀਜ਼ ਜ਼ਿੰਦਗੀ ਦੇ ਵਿੱਚ ਮਿੱਥ ਲਈ, ਹੈ ਨਾ, ਚਾਹੇ ਉਹ ਹਾਲਾਤ ਤੁਹਾਨੂੰ ਇਜਾਜ਼ਤ ਦਿੰਦੇ ਹੋਣ ਚਾਹੇ ਨਾ ਦਿੰਦੇ ਹੋਣ, ਪਰ ਜਦੋਂ ਤੁਸੀਂ ਇੱਕ ਵਾਰੀ ਉਸ ਚੀਜ਼ ਨੂੰ ਸਟਰੋਂਗਲੀ ਆਪਣੇ ਦਿਲ ਦੇ ਵਿੱਚ ਉਹਨੂੰ ਬਣਾ ਲਿਆ ਕਿ ਮੈਂ ਇਹ ਚੀਜ਼ ਕਰਨੀ ਹੀ ਕਰਨੀ ਆ, ਤਾਂ ਕਦੀ ਹੋ ਹੀ ਨਹੀਂ ਸਕਦਾ ਕਿ ਉਹ ਚੀਜ਼ ਨਾ ਹੋਵੇ। ਇਸ ਲਈ ਸੁਪਨੇ ਜ਼ਰੂਰ ਦੇਖੋ, ਸੁਪਨੇ ਦੇਖਣਾ ਮਾੜਾ ਨਹੀਂ, ਲੇਕਿਨ ਹਾਲਾਤਾਂ ਨੂੰ ਦੇਖ ਕੇ ਉਹਨਾਂ ਨੂੰ ਛੱਡ ਦੇਣਾ ਮਾੜਾ। ਕਿਉਂਕਿ ਦੇਖੋ, ਸੁਪਨਾ ਤਾਂ ਉਹਨੂੰ ਹੀ ਕਹਿੰਦੇ ਆ ਜਿਹੜਾ ਜਨੂੰਨ ਦੀ ਹੱਦ ਤੱਕ ਤੁਸੀਂ ਦੇਖ ਲਿਆ ਵੀ ਹਾਂ, ਇਹ ਮੈਂ ਪੂਰਾ ਕਰਨਾ ਹੀ ਕਰਨਾ, ਔਰ ਉਹ ਹੋ ਵੀ ਜਾਂਦਾ, ਸਮਾਂ ਲੱਗਦਾ।
ਅੱਜ ਨਹੀਂ ਤਾਂ ਕੱਲ੍ਹ ਤੁਹਾਡੀ ਜਿਹੜੀ ਮਿਹਨਤ ਆ, ਤੁਹਾਡੀ ਲਗਨ ਆ, ਉਹ ਰੰਗ ਜ਼ਰੂਰ ਲਿਆਊਗੀ। ਕਦੀ ਵੀ ਆਪਣੇ ਸੁਪਨਿਆਂ ਨੂੰ ਨਾ ਛੱਡੋ। ਇਹ ਨਾ ਸੋਚੋ ਕਿ ਸਾਡੇ ਕੋਲ ਤਾਂ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਇਹ ਮੈਂ ਪੂਰੇ ਕਿੱਦਾਂ ਕਰਨੇ ਆ, ਮੇਰੇ ਕੋਲ ਪੈਸਾ ਹੈ ਨਹੀਂ। ਹਰ ਇੱਕ ਚੀਜ਼ ਪੈਸਾ ਨਹੀਂ ਹੁੰਦੀ, ਪਰ ਪੈਸੇ ਤੋਂ ਬਿਨਾਂ ਵੀ ਨਹੀਂ ਸਰਦਾ। ਅਤੇ ਉਹਦੇ ਲਈ ਤਾਂ ਫਿਰ ਸਾਨੂੰ ਕੋਸ਼ਿਸ਼ ਹੀ ਕਰਨੀ ਪਊਗੀ ਨਾ। ਜੋ ਵੀ ਕਰਨਾ ਰਹਿੰਦੇ ਸਮੇਂ 'ਚ ਕਰ ਲਓ, ਜੋ ਵੀ ਡਿਸੀਜ਼ਨ ਲੈਣਾ ਲੈ ਲਓ। ਉਹਦੇ ਬਾਰੇ ਸੋਚ ਸੋਚ ਕੇ ਟਾਈਮ ਬਰਬਾਦ ਨਾ ਕਰੋ, ਕਿਉਂਕਿ ਜਦੋਂ ਤੁਸੀਂ ਹੈ ਨਾ ਉਹ ਡਿਸੀਜ਼ਨ ਲੈ ਲਿਆ, ਉਸ ਰਾਹ 'ਤੇ ਤੁਰ ਪਏ, ਤਾਂ ਰਸਤੇ ਆਪਣੇ ਆਪ ਬਣਨ ਲੱਗ ਜਾਣੇ ਆ ਅਤੇ ਤੁਹਾਡੇ ਅੱਗੇ ਦੀ ਅੱਗੇ ਰਾਹ ਆਪਣੇ ਆਪ ਖੁੱਲ੍ਹਣ ਲੱਗ ਜਾਣੇ ਆ। ਜਦੋਂ ਤੁਸੀਂ ਇੱਕ ਛੋਟੀ ਚੀਜ਼ ਤੋਂ ਸ਼ੁਰੂ ਕਰ ਲਿਆ ਨਾ, ਤਾਂ ਤੁਹਾਡੀ ਉਹ ਜਿਹੜੇ ਰਾਹ ਨੇ ਖੁੱਲ੍ਹਦੇ ਜਾਣੇ ਆ ਅਤੇ ਉਹੀ ਸੁਪਨਾ ਤੁਹਾਡਾ ਅੱਗੇ ਦੀ ਅੱਗੇ ਵੱਡਾ ਹੁੰਦਾ ਜਾਣਾ। ਇਸ ਲਈ ਇਹ ਸਿਰਫ ਤੁਹਾਨੂੰ ਆਪਣੇ ਅੰਦਰ ਆ ਜਿਹੜੀ ਉਸ ਚੀਜ਼ ਨੂੰ ਜਗਾਉਣ ਦੀ ਜ਼ਰੂਰਤ ਹੁੰਦੀ ਆ। ਇਹ ਨਹੀਂ ਹੈਗਾ ਕਿ ਲੋਕਾਂ ਦੇ ਡਰ ਤੋਂ ਤੁਸੀਂ ਆਪਣੇ ਸੁਪਨੇ ਮਾਰ ਦੇਵੋ ਕਿ ਲੋਕ ਕੀ ਕਹਿਣਗੇ। ਦੇਖੋ ਜੀ, ਲੋਕਾਂ ਨੇ ਤਾਂ ਹਰ ਇੱਕ ਦੀ ਆਪਣੀ ਸੋਚ ਆ, ਹਰ ਇੱਕ ਦੀ ਆਪਣੀ ਆਪਣੇ ਥੋਟਸ ਨੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਹੈ ਨਾ। ਪਰ ਤੁਸੀਂ ਤਾਂ ਆਪਣੇ ਬਾਰੇ ਸੋਚਿਆ ਹੋਇਆ ਨਾ ਕਿ ਤੁਸੀਂ ਜ਼ਿੰਦਗੀ ਵਿੱਚ ਕੀ ਕਰਨਾ। ਕਦੇ ਵੀ ਆਪਣੇ ਸੁਪਨਿਆਂ ਨੂੰ ਨਾ ਛੱਡੋ, ਕਦੇ ਵੀ ਹਾਰ ਨਾ ਮੰਨੋ ਕਿਸੇ ਵੀ ਚੀਜ਼ ਤੋਂ। ਜ਼ਿੰਦਗੀ ਵਿੱਚ ਇੱਦਾਂ ਦੇ ਪਲ ਵੀ ਆਉਂਦੇ ਆ ਕਿ ਜਦੋਂ ਬੰਦਾ ਸਾਰੀ ਢੇਰੀ ਢਾਹ ਕੇ ਬਹਿ ਜਾਂਦਾ ਕਿ ਹੁਣ ਤਾਂ ਕੁਛ ਹੋਣਾ ਹੀ ਨਹੀਂ ਹੈਗਾ। ਨਹੀਂ ਹੋਊਗਾ, ਬਹੁਤ ਕੁਛ ਹੋਊਗਾ ਜ਼ਿੰਦਗੀ ਦੇ ਵਿੱਚ। ਸਿਰਫ ਇੱਕ ਜ਼ਰੂਰਤ ਆ ਤਾਂ ਤੁਹਾਨੂੰ ਆਪਣੀ ਅੰਦਰੋਂ ਲੌ ਜਗਾਉਣ ਦੀ ਜ਼ਰੂਰਤ ਆ। ਤੁਸੀਂ ਸਭ ਕੁਛ ਕਰ ਸਕਦੇ ਹੋ, ਚਾਹੇ ਕੋਈ ਉਹ ਬੱਚਾ, ਚਾਹੇ ਵੱਡਾ, ਚਾਹੇ ਕੋਈ ਵੱਡੀ ਉਮਰ ਦਾ ਵੀ ਆ। ਵੱਡੀ ਉਮਰ 'ਚ ਵੀ ਲੋਕਾਂ ਨੂੰ ਆਪਣੇ ਸੁਪਨੇ ਪੂਰੇ ਕਰਦੇ ਦੇਖਿਆ, ਕਿਉਂਕਿ ਉਹਨਾਂ ਨੇ ਉਹ ਲਗਨ ਛੱਡੀ ਨਹੀਂ ਹੈਗੀ। ਅਤੇ ਪਰਮਾਤਮਾ ਨੇ ਵੀ ਫਿਰ, ਪਰਮਾਤਮਾ ਵੀ ਉਹਦਾ ਹੀ ਸਾਥ ਦਿੰਦਾ ਨਾ ਜਿਹੜਾ ਮਿਹਨਤ ਕਰਦਾ, ਲਗਨ ਨਾਲ ਇੱਕ ਪਾਸੇ ਤੁਰਿਆ ਰਹਿੰਦਾ। ਆਪਣੀ ਜਿਹੜੀ ਤੁਹਾਡੀ ਸੋਚ ਆ, ਜਦੋਂ ਤੁਸੀਂ ਉਹਨੂੰ ਵਧੀਆ ਕਰਕੇ ਮਤਲਬ ਇੱਕ ਮਕਸਦ ਨੂੰ ਤੁਸੀਂ ਪਾਉਣ ਲਈ ਤੁਰ ਪਏ, ਤਾਂ ਉਹ ਪਰਮਾਤਮਾ ਵੀ ਤੁਹਾਡੇ ਨਾਲ ਨਾਲ ਹੀ ਤੁਰ ਪੈਂਦਾ। ਫਿਰ ਉਹ ਵੀ ਰਸਤੇ ਖੋਲ੍ਹਣ ਲੱਗ ਜਾਂਦਾ। ਜਦੋਂ ਤੁਸੀਂ ਖੁਦ ਲਈ ਰਸਤੇ ਬੰਦ ਕਰ ਲੈਂਦੇ ਹੋ, ਤਾਂ ਫਿਰ ਪਰਮਾਤਮਾ ਵੀ ਤੁਹਾਡਾ ਕੋਈ ਸਾਥ ਨਹੀਂ ਦਿੰਦਾ। ਇਸ ਲਈ ਖੁਦ ਵੀ ਤੁਰੋ, ਮਿਹਨਤ ਕਰੋ, ਕਰਮ ਕਰੋ ਸੋਹਣੇ, ਤਾਂ ਪਰਮਾਤਮਾ ਆਪੇ ਤੁਹਾਡੇ ਨਾਲ ਤੁਰ ਪੈਂਦਾ, ਤੁਹਾਡੇ ਰਾਹ ਸਾਰੇ ਖੁੱਲ੍ਹਣ ਲੱਗ ਜਾਣੇ ਆ।
ਕਿਸੇ ਦੇ ਕਹੇ 'ਤੇ ਡੀਮੋਟੀਵੇਟ ਕਦੀ ਨਾ ਹੋਵੋ। ਜੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਵੀ ਨਹੀਂ ਨਹੀਂ, ਇਹ ਤੂੰ ਕਿਸ ਤਰ੍ਹਾਂ ਪੂਰਾ ਕਰ ਲਏਗਾ ਸੁਪਨਾ, ਤੇਰੇ ਕੋਲ ਤਾਂ ਇਹਦੇ ਇਸ ਨੂੰ ਕਰਨ ਲਈ ਕੋਈ ਸਾਧਨ ਹੀ ਨਹੀਂ ਹੈਗਾ, ਤੂੰ ਇੱਥੇ ਤੱਕ ਕਿੱਦਾਂ ਪਹੁੰਚੇਗਾ? ਨਹੀਂ ਜੀ, ਜੇ ਤੁਸੀਂ ਕੋਈ ਸੁਪਨਾ ਦੇਖਿਆ, ਉਹਦੇ ਲਈ ਰਾਹ ਵੀ ਜ਼ਰੂਰ ਬਣਿਆ ਹੋਊਗਾ। ਉਸ ਲਈ ਪਰਮਾਤਮਾ ਨੇ ਰਾਹ ਵੀ ਜ਼ਰੂਰ ਦੱਸ ਬਣਾਏ ਹੋਣਗੇ। ਇੱਦਾਂ ਨਹੀਂ ਹੋ ਸਕਦਾ ਕਿ ਉਸ ਲਈ ਕੋਈ ਰਾਹ ਨਾ ਬਣਿਆ ਹੋਵੇ। ਉਹਦੇ ਲਈ ਤੁਸੀਂ ਆਪਣੇ ਦਿਮਾਗ ਤੋਂ ਕੰਮ ਲੈਣਾ, ਆਪਣੀ ਸੋਚ ਆ ਜਿਹੜੀ ਉਹਨੂੰ ਮਤਲਬ ਕਿ ਇੱਕ ਸ਼ਾਂਤ ਮਨ ਨਾਲ ਇਹ ਸੋਚਣਾ, ਜਿਹੜੀ ਥੋਟ ਤੁਹਾਡੇ ਮ- ਦਿਮਾਗ ਵਿੱਚ ਬਾਰ-ਬਾਰ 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 ਆਈ ਜਾਂਦੀ ਆ, ਉਹਨੂੰ ਛੱਡੋ ਨਾ, ਉਹਨੂੰ ਕਦੀ ਵੀ ਨਾ ਛੱਡੋ। ਸੋਚੋ ਕਿ ਕਿਸੇ ਮਕਸਦ ਲਈ ਇਹ ਸੋਚ ਸਾਡੇ ਦਿਮਾਗ ਵਿੱਚ ਆ ਰਹੀ ਹੈ। ਉਹ ਪਰਮਾਤਮਾ ਸਾਨੂੰ ਉਸ ਚੀਜ਼ ਵੱਲ ਨੂੰ ਖਿੱਚ ਰਿਹਾ, ਬਾਰ-ਬਾਰ ਸਾਨੂੰ ਪਰਮਾਤਮਾ ਉਸ ਚੀਜ਼ ਵੱਲ ਲੈ ਕੇ ਜਾ ਰਿਹਾ ਕਿ ਤੁਸੀਂ ਸੋਚੋ ਕਿ ਬਾਰ-ਬਾਰ ਉਹ ਪਰਮਾਤਮਾ ਤੁਹਾਨੂੰ ਉੱਧਰ ਨੂੰ ਲੈ ਕੇ ਕਿਉਂ ਜਾ ਰਿਹਾ। ਇਸ ਲਈ ਉਸ ਰਾਹ ਨੂੰ ਜਾ ਕੇ ਦੇਖੋ। ਜਦ ਤੱਕ ਤੁਸੀਂ ਠੋਕਰਾਂ ਨਹੀਂ ਖਾਓਗੇ, ਡਿੱਗੋਗੇ ਨਹੀਂ, ਤਾਂ ਤੁਸੀਂ ਸਿੱਖੋਗੇ ਕਿਵੇਂ? ਜਦ ਤੱਕ ਤੁਹਾਡੇ 'ਤੇ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਰੁਕਾਵਟਾਂ ਨਹੀਂ ਆਉਣਗੀਆਂ, ਉਦੋਂ ਤੱਕ ਤੁਸੀਂ ਮਤਲਬ ਕਿ ਉਹਨਾਂ ਰੁਕਾਵਟਾਂ ਬਾਰੇ ਜਾਣੋਗੇ ਕਿਵੇਂ ਕਿ ਵੀ ਅਸੀਂ ਇਹਦਾ ਕਿਵੇਂ ਹੱਲ ਕੱਢ ਸਕਦੇ ਹਾਂ? ਕੋਈ ਮੁਸੀਬਤ ਸਿਰ 'ਤੇ ਪਊਗੀ ਤਾਂ ਪਤਾ ਲੱਗੂਗਾ ਕਿ ਵੀ ਉਹਦਾ ਹੱਲ ਕਿੱਦਾਂ ਕੱਢਣਾ। ਲੇਕਿਨ ਅਗਰ ਕਿਸੇ ਨੇ ਮੰਨ ਲਿਆ ਕਿ ਮੁਸੀਬਤ ਆ ਗਈ ਆ ਤਾਂ ਹੁਣ ਤਾਂ ਹਥਿਆਰ ਸਿੱਟ ਦਿਓ, ਤਾਂ ਫਿਰ ਉਹਦਾ ਤਾਂ ਕੁਛ ਨਹੀਂ ਹੋ ਸਕਦਾ। ਉਹਦੇ ਸੁਪਨੇ ਕਿੱਦਾਂ ਪੂਰੇ ਹੋ ਜਾਣਗੇ? ਕਈ ਲੋਕ ਰੋਂਦੇ ਰਹਿੰਦੇ ਆ ਕਿ ਮੈਂ ਤਾਂ ਆਪਣੇ ਆਹ ਸੁਪਨੇ ਦੇਖੇ ਸੀ, ਮੇਰੇ ਪੂਰੇ ਨਹੀਂ ਹੋਏ ਹੈਗੇ ਸੁਪਨੇ, ਮੈਂ ਆਹ ਬਣਨਾ ਚਾਹੁੰਦਾ ਸੀ ਮੇਰਾ। ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਵੀ ਤੁਹਾਡੇ ਉਹ ਸੁਪਨੇ ਉਸ ਤਰੀਕੇ ਨਾਲ ਹੀ ਪੂਰੇ ਹੋਣ ਹੋਏ ਹੋਣ। ਤੁਸੀਂ ਉਹਨਾਂ ਦਾ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਵੀ ਪੂਰੇ ਕਰ ਸਕਦੇ ਹੋ। ਜਿਸ ਤਰ੍ਹਾਂ ਸਮਝ ਲਓ ਕਿ ਤੁਸੀਂ ਕਿਸੇ ਦਾ ਸੁਪਨਾ ਹੁੰਦਾ ਕਿ ਉਹਨੇ ਟੀਚਰ ਬਣਨਾ, ਹੈ ਨਾ, ਲੇਕਿਨ ਉਹ ਨਹੀਂ ਪੂਰਾ ਹੁੰਦਾ, ਸਮਝ ਲਓ ਨਹੀਂ, ਮਤਲਬ ਕਿ ਕੋਈ ਹਾਲਾਤ ਇੱਦਾਂ ਦੇ ਹੋ ਜਾਂਦੇ ਆ, ਨਹੀਂ ਤੁਸੀਂ ਲੜ ਸਕਦੇ, ਨਹੀਂ ਕਰ ਸਕਦੇ, ਪਰ ਤੁਸੀਂ ਉਸ ਨੂੰ ਛੱਡਦੇ ਕਿਉਂ ਹੋ? ਤੁਸੀਂ ਟੀਚਿੰਗ ਲਾਈਨ ਦੇ ਵਿੱਚ ਬਹੁਤ ਕੁਛ ਕਰ ਸਕਦੇ ਹੋ, ਦੁਨੀਆ ਨੂੰ ਇਸ ਚੀਜ਼ ਬਾਰੇ ਜਾਗਰੂਕ ਕਰ ਸਕਦੇ ਹੋ। ਉਹ ਵੀ ਇੱਕ ਟੀਚਰ ਦਾ ਹੀ ਕੰਮ ਹੁੰਦਾ ਨਾ, ਦੁਨੀਆ ਨੂੰ ਜਾਗਰੂਕ ਕਰਨਾ, ਕਿਸੇ ਚੰਗੀਆਂ ਚੀਜ਼ਾਂ ਵੱਲ ਪ੍ਰੇਰਿਤ ਕਰਨਾ, ਉਹ ਵੀ ਤਾਂ ਇੱਕ ਟੀਚਰ ਦਾ ਹੀ ਕੰਮ ਹੁੰਦਾ ਨਾ। ਇਸ ਲਈ ਆਪਣਾ ਕੋਈ ਵੀ ਸੁਪਨਾ ਛੱਡੋ ਨਾ, ਉਹਨੂੰ ਪੂਰਾ ਜ਼ਰੂਰ ਕਰੋ, ਕਿਉਂਕਿ ਦੇਖੋ ਜਦੋਂ ਸਾਡਾ ਜਨਮ ਹੋ ਜਾਂਦਾ ਨਾ, ਸਾਡਾ ਸਾਡਾ ਜਿਹੜੀ ਜ਼ਿੰਦਗੀ ਦਾ ਕਾਊਂਟ ਡਾਊਨ ਆ ਉਦੋਂ ਹੀ ਸ਼ੁਰੂ ਹੋ ਜਾਂਦਾ, ਕਿਉਂਕਿ ਸਮਾਂ ਕਿਸੇ ਲਈ ਨਹੀਂ ਰੁਕਦਾ ਹੈਗਾ। ਕਾਹਲੀ ਨਾ ਕਰੋ, ਹੌਲੀ ਹੌਲੀ ਉਸ ਸੁਪਨੇ ਵੱਲ, ਉਸ ਮੰਜ਼ਿਲ ਵੱਲ ਆਪਣਾ ਵੱਧਦੇ ਜਾਓ ਅਤੇ ਆਪਣੀ ਜਿਹੜੀ ਮੰਜ਼ਿਲ ਆ ਉਹਨੂੰ ਸਰ ਕਰ ਲਓ। ਜਦੋਂ ਤੁਸੀਂ ਹੈ ਨਾ ਉਹਨਾਂ ਸੁਪਨਿਆਂ ਨੂੰ ਪੂਰਾ ਕਰ ਲਿਆ, ਜਿਸ ਤਰ੍ਹਾਂ ਸਮੁੰਦਰ ਪਾਰ ਕਰਕੇ ਤੁਸੀਂ ਦੂਸਰੇ ਕਿਨਾਰੇ 'ਤੇ ਖੜ੍ਹੇ ਹੋਵੋਗੇ, ਫਿਰ ਤੁਸੀਂ ਪਿੱਛੇ ਨੂੰ ਮੁੜ ਕੇ ਦੇਖੋਗੇ ਕਿ ਵੀ ਮੈਂ ਕਿੰਨੀ ਮਿਹਨਤ ਕੀਤੀ ਸੀ, ਕਿੰਨਾ ਕੁਛ ਇਹਦੇ ਬਾਰੇ ਸੋਚਿਆ ਸੀਗਾ ਅਤੇ ਅੱਜ ਮੈਂ ਇਸ ਚੀਜ਼ ਨੂੰ ਪਾ ਲਿਆ, ਆਪਣੀ ਮੰਜ਼ਿਲ ਨੂੰ ਪਾ ਲਿਆ, ਅਤੇ ਤੁਹਾਨੂੰ ਕਿੰਨੀ ਖੁਸ਼ੀ ਹੋਊ, ਕਿੰਨਾ ਸਕੂਨ ਹੋਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਕਿੰਨੇ ਲੋਕਾਂ ਨੂੰ ਤੁਸੀਂ ਮੋਟੀਵੇਟ ਕਰੋਗੇ ਕਿ ਵੀ ਆਪਣੀ ਸੁਪਨਿਆਂ ਨੂੰ ਛੱਡੋ ਨਾ। ਇਸ ਲਈ ਸੁਪਨੇ ਤਾਂ ਉਹੀ ਦੇਖਦਾ ਜੀ ਜਿਹਦੇ ਉਸ ਸੁਪਨਿਆਂ ਦੀ ਲੋ ਨੂੰ ਆਪਣੇ ਜੀਵਨ ਦੇ ਵਿੱਚ ਜਗਾ ਕੇ ਰੱਖਣਾ। ਸੁਪਨਿਆਂ ਦੀ ਲੋ ਨੂੰ ਹਮੇਸ਼ਾ ਆਪਣੇ ਜੀਵਨ ਦੇ ਵਿੱਚ ਜਗਾ ਕੇ ਰੱਖੋ ਅਤੇ ਹੌਲੀ ਹੌਲੀ ਆਪਣੀ ਮੰਜ਼ਿਲ ਨੂੰ ਸਰ ਕਰਦੇ ਹੋਏ ਉਹਦੇ ਵੱਲ ਵੱਧਦੇ ਜਾਓ। ਪਰਮਾਤਮਾ ਹਰ ਵਕਤ ਤੁਹਾਡੇ ਨਾਲ ਆ। ਤੁਹਾਡੀ ਸੋਚ ਚੰਗੀ ਆ ਤਾਂ ਪਰਮਾਤਮਾ ਤੁਹਾਡਾ ਹਰ ਪਾਸੇ ਸਾਥ ਦਿੰਦਾ ਔਰ ਤੁਹਾਨੂੰ ਹਰ ਪਾਸੇ ਉਹ ਇੰਡੀਕੇਸ਼ਨਸ ਦਿੰਦਾ, ਤੁਹਾਨੂੰ ਹਰ ਪਾਸੇ ਉਹ ਦੱਸਦਾ ਕਿ ਤੂੰ ਇੱਧਰ ਨਹੀਂ ਤਾਂ ਇੱਧਰ ਨੂੰ ਜਾ, ਤੂੰ ਇੱਦਾਂ ਨਹੀਂ ਤਾਂ ਇੱਦਾਂ ਕਰ ਲਾ। ਪਰ ਤੁਹਾਡੇ ਵਿੱਚ ਹਿੰਮਤ ਹੋਣੀ ਚਾਹੀਦੀ ਹੈ ਕਿ ਤੁਸੀਂ ਇਹ ਕਰਨਾ, ਤੁਸੀਂ ਇਹ ਛੱਡਣਾ ਨਹੀਂ ਹੈਗਾ। ਪਰਮਾਤਮਾ ਤੁਹਾਡੇ ਲਈ ਰਾਹ ਖੋਲ੍ਹਦਾ, ਇਹ ਨਹੀਂ ਕਿ ਉਹ ਰਾਹ ਬੰਦ ਕਰਦਾ। ਪਰਮਾਤਮਾ ਕਦੀ ਵੀ ਰਾਹ ਨਹੀਂ ਬੰਦ ਕਰਦਾ। ਪਰਮਾਤਮਾ ਹਮੇਸ਼ਾ ਹੀ ਉਹ ਵਾਹਿਗੁਰੂ ਰਾਹ ਖੋਲ੍ਹ ਕੇ ਰੱਖਦਾ, ਲੇਕਿਨ ਤੁਹਾਡਾ ਜਿਹੜਾ ਨਜ਼ਰੀਆ ਦੇਖਣ ਦਾ ਉਹ ਸਹੀ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਪਰਮਾਤਮਾ ਨੇ ਇਹ ਰਾਹ ਖੋਲ੍ਹਿਆ ਤਾਂ ਕਿਉਂ ਨਾ ਇਸ 'ਤੇ ਚੱਲ ਕੇ ਦੇਖਾਂ, ਇਹਦੇ ਵਿੱਚ ਜਾਵਾਂ ਅਤੇ ਦੇਖਾਂ ਅਤੇ ਇਹਦੇ ਵਿੱਚ ਕੀ ਆ ਉਸ ਪਰਮਾਤਮਾ ਨੇ ਮੇਰੇ ਲਈ ਰੱਖਿਆ ਹੋਇਆ। ਇਸ ਲਈ ਉਹ ਪਰਮਾਤਮਾ ਨੂੰ ਦੋਸ਼ ਨਾ ਦਿਆ ਕਰੋ, ਆਪਣੀ ਜਿਹੜੀ ਤੁਹਾਡੀ ਸੋਚ ਆ ਉਹਨੂੰ ਸਹੀ ਕਰੋ। ਹਮੇਸ਼ਾ ਹੀ ਮਤਲਬ ਕਿ ਆਪਣੇ ਆਪ ਨੂੰ ਜਾਗਰੂਕ ਰੱਖੋ ਉਸ ਚੀਜ਼ ਲਈ। ਇਹ ਨਹੀਂ ਹੈਗਾ ਕਿ ਵੀ ਆਹ ਕੰਮ ਰੁਕ ਗਿਆ, ਮੇਰਾ ਆਹ ਸੁਪਨਾ ਨਹੀਂ ਪੂਰਾ ਹੋਇਆ, ਕੰਮ ਮੇਰਾ ਰੁਕ ਗਿਆ, ਨਹੀਂ ਮੈਂ ਨਹੀਂ ਕਰਨਾ ਹੈਗਾ ਇਹ, ਹੁਣ ਬਸ ਇਹ ਚੀਜ਼ ਖਤਮ ਹੋ ਗਈ ਹੈ ਮੇਰੀ ਜ਼ਿੰਦਗੀ ਦੇ ਵਿੱਚ, ਇਹ ਦੁਬਾਰਾ ਨਹੀਂ ਆਉਣੀ ਹੈਗੀ, ਹੈ ਨਾ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਕਰਨਾ ਹੈਗਾ। ਤੁਸੀਂ ਤੁਸੀਂ ਆਪਣੇ ਸੁਪਨਿਆਂ ਨੂੰ ਜਾਰੀ ਰੱਖਣਾ। ਸੋਚਿਆ ਕਿ ਇੱਧਰ ਦੀ ਨਹੀਂ ਹੋਇਆ ਤਾਂ ਠੀਕ ਹੈ, ਮੈਂ ਇਸ ਹਿਸਾਬ ਨਾਲ ਆਪਣਾ ਸੁਪਨਾ ਪੂਰਾ ਕਰ ਲਾਂਗਾ, ਕਿਉਂਕਿ ਪਰਮਾਤਮਾ ਕਹਿੰਦੇ ਆ ਨਾ, ਜੇ ਇੱਕ ਦਰਵਾਜ਼ਾ ਪਰਮਾਤਮਾ ਬੰਦ ਕਰਦਾ ਤਾਂ ਦਸ ਖੋਲ੍ਹ ਕੇ ਵੀ ਰੱਖਦਾ। ਉਹ ਦਸ ਦਰਵਾਜ਼ਿਆਂ ਦੇ ਵਿੱਚੋਂ ਤੁਸੀਂ ਕਿਹੜਾ ਚੁਣਨਾ, ਉਹ ਤੁਹਾਡੇ 'ਤੇ ਛੱਡ ਦਿੰਦਾ ਪਰਮਾਤਮਾ ਕਿ ਤੁਸੀਂ ਕਿਸ ਦਰਵਾਜ਼ੇ ਨੂੰ ਚੁਣਨਾ। ਜ਼ਿੰਦਗੀ ਇਹੋ ਜਿਹੀ, ਇਹਦੇ ਵਿੱਚ ਦੁੱਖ ਸੁੱਖ ਸਾਰਾ ਕੁਛ ਆਉਂਦਾ ਰਹਿਣਾ, ਪਰ ਕਦੀ ਵੀ ਡੀਮੋਟੀਵੇਟ ਨਾ ਹੋਵੋ। ਹਮੇਸ਼ਾ ਹੀ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਆਪਣੇ ਰਸਤੇ ਲੱਭਦੇ ਰਹੋ ਅਤੇ ਆਪਣੀ ਮੰਜ਼ਿਲ ਵੱਲ ਵੱਧਦੇ ਰਹੋ। ਸਤਿ ਸ਼੍ਰੀ ਅਕਾਲ ਜੀ। Please like, share and subscribe my channel. ਕਿਸੇ ਭੈਣ ਭਰਾ ਨੂੰ ਵੀਡੀਓ ਸੋਹਣੀ ਲੱਗਦੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।